ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਤਾਜ਼ੇ ਸੂਈਆਂ ਤੁਹਾਨੂੰ ਵਹਿੜਾਂ ਦਿਖਾਵਾਂਗੇ ਸੇਲ ਆ, ਰੇਟ ਡਿਟੇਲ ਵੀਰ ਤੋਂ ਪੁੱਛਦੇ ਆਓਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਵੀਰੇ ਲੱਕੀ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ।
ਤੇ ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਬਾਈ ਜੀ ਆਪਣਾ?
ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ, ਦੂਜਾ ਨੰਬਰ ਉਨਾਸੀ ਸੱਤ ਸੌ ਪੈਂਤੀ ਪੰਜਾਹ ਅੱਠ ਸੌ ਛਿਆਲੀ।
ਠੀਕ ਹੈ, ਤੇ ਅੱਜ ਆਪਾਂ ਦਿਖਾਵਾਂਗੇ ਦੋ ਵਹਿੜਾਂ ਤਾਜ਼ੇ ਸੂਈਆਂ।
ਹਾਂ, ਤੇ ਗਾਵਾਂ ਤਾਂ ਹੈਗੀਆਂ ਸੱਤ ਅੱਠ ਵੀਰੇ, ਹੁਣ ਦਿਖਾਵਾਂਗੇ ਦੋ ਹੀ ਆਪਾਂ।
ਜੀ, ਪਹਿਲਾ ਨੰਬਰ ਆਪਾਂ ਜਿਹੜੀ ਵਹਿੜ ਦੇਖ ਰਹੇ ਆ, ਇਹਨੇ ਬੱਚਾ ਕੀ ਦਿੱਤਾ?
ਇਹ ਵੱਛੀ ਆ ਵੀਰੇ ਮਗਰ, ਦੂਜਾ ਸੂਆ, ਛੇ ਦੰਦ ਆ ਜੀ।
ਨਾੜੂਆ ਬਿਲਕੁਲ ਨਾਲ ਆ, ਬੱਚੀ ਚੰਗੇ ਰਿਕਾਰਡ ਫਕਾਰ ਵਾਲੀ ਜਾਣਾ।
ਪਹਿਲਾਂ ਦਾ ਇਕੱਤੀ ਬੱਤੀ ਕਿਲੋ ਰਿਕਾਰਡ ਆ ਵੀਰੇ ਦਾ,
ਪਹਿਲਣ ਦਾ ਤੀਹ ਤੋਂ ਪਾਰ ਪਾਇਆ ਵਾ।
ਤੀਹ ਤੋਂ ਪਾਰ ਪਾਇਆ ਵਾ ਇਹਦਾ।
ਜੇਰ ਜੁਰ ਜਮਾ ਡਾਨਾ।
ਓਕੇ ਰਿਪੋਰਟ ਆ ਵੀਰੇ, ਹੁਣ ਮੰਨੀ ਪੈਂਤੀ ਤੋਂ ਪਲੱਸ ਦੇਣਾ ਜੀ ਇਹਨੇ।
ਹੁਣ ਕਿੰਨਾ ਕੁ ਸਟਾਰਟਿੰਗ ਆ ਇਹਦੇ ਥੱਲੇ?
ਹੁਣ ਤੇਈ ਚੌਵੀ ਲੀਟਰ ਬੋਲੀ ਤਿਆਰ ਆ ਬਾਈ।
ਅੱਛਾ, ਤੇਈ ਚੌਵੀ ਕਿਲੋ ਤੋਂ ਸਟਾਰਟਿੰਗ ਹੋਈ ਆ।
ਚੰਗੇ ਕੱਦ ਕੱਦ ਬੇਟ ਚੰਗੇ ਦੀ ਹੈ ਜੀ।
ਸੋ ਕੱਦ ਬੈੱਡ ਚੰਗਾ, ਜਿੰਦ ਜਾਨ, ਬਾਕੀ ਬੱਚਾ ਮਗਰ ਫੀਮੇਲ ਕਾਫ ਬੱਚੀ ਹਨਾ
ਹਲੇ ਵੀਰੇ ਵਾਲ ਪੈਂਦੇ ਨੇ ਚੱਡੇ ਚ, ਐ ਨਹੀਂ ਹੈਗਾ ਵੀ ਚੱਡਾ ਇਹ ਪੂਰਾ ਫੁੱਲ ਵੀ ਭਰਿਆ ਪਿਆ ਹੈਗਾ।
ਜੀ।
ਇਹ ਹਲੇ ਟਾਈਮ ਦੇ ਘੱਟ ਤੋਂ ਘੱਟ ਤਿੰਨ ਚਾਰ ਘੰਟੇ, ਤਿੰਨ ਘੰਟੇ ਪਏ ਨੇ ਚੋਣ ਦੇ ਹਲੇ।
ਅੱਛਾ, ਸ਼ਾਮ ਦੇ ਟਾਈਮ ਤੇ ਜਿਵੇਂ ਬਾਜ਼ਾਰ ਵਾਲਾ ਕੰਮ ਹੀ ਹੋ ਜਾਂਦਾ।
ਹਾਂ ਜੀ ਹਾਂ,
ਕਹਿਣ ਦਾ ਬਾਅਦ ਤੀਹ ਕਿਲੋ ਮੰਨ ਕੇ ਲੈ ਲੈ ਵੀ ਹੈ ਤੀਹ ਤੋਂ ਪਾਰ ਵਾਲੀ।
ਪੈਂਤੀ ਕਿਲੋ ਮੰਨ ਕੇ ਲਵੇ ਵੀਰੇ, ਤੀਹ ਤੋਂ ਪਾਰ ਦਾ ਪਲੂਨ ਨੇ ਦਿੱਤਾ ਹੋਇਆ ਇਹਦਾ।
ਚੋਣ ਚ ਇੱਕ ਨੰਬਰ ਆ।
ਚੋਣ ਜਮਾ ਇੱਕ ਨੰਬਰ ਆਗਾ,
ਸੋ ਵੀਰ ਬੱਚਾ ਚਾਹੁੰਦਾ ਦੇਖ ਸਕਦੇ ਆਪਾਂ, ਧਾਰਾਂ ਤੁਹਾਨੂੰ ਮਾਰ ਕੇ ਦਿਖਾਉਂਦੇ ਪਏ ਆ, ਰੇਟ ਵੀ ਵੀਰ ਦੇ ਵਿੱਚ ਹੀ ਕਰਾਵਾਂਗੇ। ਸੋ ਵੀਰ ਚਵਾਈ ਦੇਖ ਸਕਦੇ ਹੋ, ਧਾਰਾਂ ਸਾਫ ਸੁਥਰੀਆਂ, ਸੋਹਣਾ ਮੋਟਾ ਚੋਣਾ, ਚਾਹੇ ਹੱਥੀ ਚਵਾਈ ਕਰੇ ਬੰਦਾ ਚਾਹੇ ਮਸ਼ੀਨੀ, ਤੇ ਲੇਵੇ 'ਚ ਫਿੱਟ ਫਾਟਾ ਜਮਾ ਹਨਾ। ਤੇ ਚੋਣ ਦਾ ਬਾਈ ਆਉਂਦਾ ਨਜ਼ਾਰਾ ਜਮਾ।
ਚੋਣ ਪੂਰਾ ਇੱਕ ਨੰਬਰ ਆ ਵੀਰੇ।
ਸੋ ਮੋਟਾ ਚੋਣ, ਸਾਫ ਸੁਥਰਾ ਤੇ ਚੌਂਤੀ ਪੈਂਤੀ ਕਿਲੋ ਦੁੱਧ ਵਾਲੀ ਵੈੜ।
ਪੈਂਤੀ ਕਿਲੋ ਵੀਰੇ ਆਰਾਮ ਨਾਲ ਬੈਠ ਦੁੱਧ ਦੇਣਾ ਗਾ।
ਤੇ ਰੇਟ ਬਾਈ ਕੀ ਰਹੂ ਇਹਦਾ?
ਰੇਟ ਵੀਰੇ ਇੱਕ ਲੱਖ ਤੇ ਪੈਂਤੀ ਹਜ਼ਾਰ ਦੀ ਬੈਠ ਦੇਣੀ ਆ।
ਗੁੰਜਾਇਸ਼ ਹੋ ਜੂਗੀ ਮਾੜੀ ਮੋਟੀ।
ਮੈਂ ਮਾਨਤਾਨ ਕਰਦਾ, ਛੋਟ ਸੱਪਾ ਕਰਦਾ।
ਧੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖ ਸਕਦੇ ਹੋ, ਪ੍ਰਿੰਟ ਵਗੈਰਾ ਚੰਗੇ ਸਾਫ ਸੁਥਰੇ, ਵਜਨ ਵਜੂਦ ਵਾਲੀ ਵੈੜ, ਦੂਜਾ ਸੂਆ ਸੂਈ ਸਵਾਈ। ਸੋ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ, ਸੋਹਣੀ ਸਾਫ ਸੁਥਰੀ ਤੇ ਲਿੱਸੀ ਨਾ ਵੀ ਕਿਸੇ ਪਾਸੋਂ ਨਹੀਂ, ਚਾਹੇ ਹੱਥੀ ਚਵਾਈ ਕਰੋ ਚਾਹੇ ਮਸ਼ੀਨੀ, ਦੋਨੇ ਟਾਈਪ ਦਾ ਵੈੜ ਦੇ ਥਣ ਲੱਗਿਆ ਵਾ। ਕੱਦ ਬੈੱਡ ਵੈੜ ਦੇ ਚੰਗਾ ਤੇ ਜੇਰ ਚੱਪਾ ਧਾਰ ਤੱਪਾ ਬਿਲਕੁਲ ਓਕੇ ਡਾਨਾ, ਤੇ ਮਗਰ ਬੱਚੀ ਆ ਚੰਗੇ ਰਿਕਾਰਡ ਵਾਲੇ ਸੀਮਨ ਦੀ। ਸੋ ਬੱਚੀ ਦੀ ਜਾਤ ਪਾਤ ਵੀ ਚੰਗੀ ਆ ਮਗਰ ਹਨਾ। ਤੇ ਇੱਕ ਪੈਂਤੀ ਚੋਂ ਆਏ ਬੰਦੇ ਦਾ ਮਾਨਤਾਨ ਕਰ ਦਾਂਗੇ।
ਹਾਂ, ਨਾ ਨਾ ਕਰ ਦਾਂਗੇ ਵੀਰੇ,
ਸੋ ਮੌਕੇ ਤੇ ਮਾਨਤਾਨ ਹੋ ਜੂ, ਬਾਕੀਆਂ ਦਾ ਦਾੜੀ।
ਮੰਨ ਵੀਰੇ ਸੌ ਕਿਲੋਮੀਟਰ ਤੇ ਪਹੁੰਚ ਕਰ ਦਾਂਗੇ ਬਸ।
ਸੋ ਬੱਚਾ ਦੇਖੋ ਮਗਰ, ਕਿਆ ਬਾਤਾਂ, ਸੋਹਣਾ ਪਿਆਰਾ ਬੱਚਾ ਹਨਾ।
ਹਾਂਜੀ,
ਤੇ ਦੋ ਨੰਬਰ ਆਪਾਂ ਜਿਹੜੀ ਜਰਸੀ ਦੇਖਦੇ ਆ ਬਾਈ ਜੀ, ਦੂਜਾ ਸੂਆ,
ਇਹ ਦੂਜਾ ਸੂਆ ਵੀਰੇ, ਪਹਿਲਾਂ ਨੇ ਇੱਕੀ ਬਾਈ ਲੀਟਰ ਦੁੱਧ ਦਿੱਤਾ ਇਹਨੇ।
ਬੱਚਾ ਆ ਗਿਆ ਇਹਦੇ ਪਿੱਛੇ ਜੀ।
ਇਹ ਬੱਚਾ ਵੀਰੇ ਮਗਰ।
ਹੁਣ ਕਹਿੰਦਾ ਬਸ ਪਸਮਾਚ ਆ ਗਈ, ਬੱਚਾ ਮੂਹਰੇ ਬੰਨਣਾ ਹਨਾ
ਹਾਂ, ਤਾਂ ਕਰਕੇ ਮੂਹਰੇ ਟੋਟਾ ਮਾਰਦਾ, ਤਾਂ ਪਸਮਾ ਚ ਆ ਜੀ।
ਜੀ। ਤੇ ਜੇਰ ਜੁਰ ਜਮਾ ਡਨ।
ਓਕੇ ਵੀਰੇ, ਵੀਡੀਓ ਬਣੀ ਵੀ ਆ।
ਕਿੰਨਾ ਦੁੱਧ ਪਾ ਦੂਗੀ ਇਹ?
ਦੁੱਧ ਵੀਰੇ ਮੰਨ ਵੀ ਚੌਵੀ ਪੱਚੀ ਕਿਲੋ ਮੰਨ ਕੇ ਲੈ ਬੰਦਾ।
ਹੁਣ ਕਿੰਨਾ ਕੁ ਹੋਊਗਾ?
ਹੁਣ ਵੀਰੇ ਮੰਨ ਵੀ ਸਤਾਰਾਂ ਅਠਾਰਾਂ ਬੌਲੀ ਤਿਆਰ ਆ ਮੈਂ ਇਸ ਟਾਈਮ।
ਅੱਛਾ, ਨੌ ਕੁ ਡੱਬੇ ਅੱਠ ਡੱਬੇ ਟਾਈਮ ਦਾ ਹਾਜ਼ਰ ਆ ਜਮਾ।
ਹਾਂ ਜੀ, ਚੋਣ ਤੋਂ ਬਾਅਦ ਇੱਕ ਨੰਬਰ ਆ, ਚੋਣ ਤੋਂ ਬਾਅਦ ਆਪ ਦਾ ਵੀ ਕਰਮ ਵਾਲੀ
ਚੋਣ ਚ ਖਰਾ ਜਮਾ।
ਸੋ ਵੀਰੋ, ਚੋਣ ਦੇਖ ਸਕਦੇ ਹੋ, ਕਿਆ ਬਾਤ ਆ, ਸੋਹਣਾ ਸਾਫ ਸੁਥਰਾ ਮੋਟਾ ਮੋਟਾ ਚੋਣਾ, ਚਾਹੇ ਗਲਾਸ ਧਰ ਕੇ ਥੱਲੇ ਧਾਰਾ ਮਾਰੀ ਚੱਲੋ, ਹਨਾ
ਮਹਾਂ ਬਾਈ ਜਿਵੇਂ ਗਲਾਸ ਤੋਂ ਆਇਆ ਕਰਨ ਚਾਹੇ।
ਜੀ। ਤੇ ਪੂਰੀ ਸਾਫ ਸੁਥਰੀ, ਕਹਿੰਦਾ ਬਾ ਕਿਸੇ ਪਾਸੇ ਹੱਥ ਧਰਾ ਨਹੀਂ ਹੈਗੀ, ਹਨਾ। ਤੇ ਚੋਣ ਚਵਾਈ ਤਾਂ ਇੱਕ ਨੰਬਰ ਆ ਜਮਾ।
ਮਹਾਂ ਵੀਰੇ ਨਦੀ ਲਾ ਦੂ ਦੁੱਧ ਦੀ ਤਾਂ।
ਸੋ ਕੋਈ ਭੂਰ ਸਰਨਾ ਨਹੀਂ, ਹੱਥੀ ਚਵਾਈ ਵਾਲਾ ਸੋਹਣਾ ਥਣ ਆ। ਸੋ ਵੀਰੋ, ਕੱਦ ਬੈੱਡ ਵਗੈਰਾ ਬੈਠਦਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਤੇ ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ। ਰੇਟ ਬਾਈ ਜੀ ਕੀ ਆ ਗਿਆ ਇਹਦਾ?
ਇਹਦਾ ਬਿਆਸੀ ਹਜ਼ਾਰ ਦੀ ਬੈਠ ਦੇ ਦਾਂਗੇ, ਮੰਗਣ ਤੋਂ ਭਾਵੇਂ ਇੱਕ ਪੰਜ ਮੰਗਾ ਲਓ, ਕੋਈ ਫਾਇਦਾ ਨਹੀਂ।
ਠੀਕ ਹੈ, ਗੁੰਜਾਇਸ਼ ਮੌਕੇ ਤੇ ਹੋ ਜਾਊਗੀ।
ਹਾਂ, ਮਾਨਤਾਨ ਕਰਦਾ ਸੌ ਕਿਲੋਮੀਟਰ ਬਾਹਰ ਤੇ ਪਹੁੰਚ ਕਰ ਦਾਂਗੇ ਜੀ।
ਸੋ ਬਿਆਸੀ ਚੋਂ ਮਾਨਤਾਨ ਮੌਕੇ ਤੇ ਹੋ ਜਾਊ।
ਮਾਨਤਾਨ ਕਰ ਦਾਂਗੇ।
ਤੇ ਥਣ ਦੇਖੋ, ਤੇ ਥਣ ਦੇਖੋ ਸੋਹਣਾ।
ਚਵਾਈ ਚੂਈ ਬਹੁਤ ਬੋਲੀ ਹੈ ਜੀ, ਠੰਡੀ ਸੀਲ ਆ, ਮੈਂ ਤਿੰਨ ਵਾਰੀ ਚੋਲਿਆ ਕਰਨ ਯਾਰ ਦਿਹਾੜੀ, ਕੋਈ ਦਿੱਕਤ ਹੀ ਨਹੀਂ।
ਅੱਛਾ, ਸੀਲ ਠੰਡੀ, ਬਾਕੀ ਕੱਦ ਕਾਠ ਵਾਲੀ ਆ, ਹਨਾ
ਵਧੀਆ ਕੱਦ ਕਾਠ ਵਾਲੀ, ਕੋਈ ਛੋਟੀ ਨਹੀਂ ਹੈਗੀ, ਐਂ ਵੀ ਮੰਨ ਵੀ ਬਾਹਲੀ ਛੋਟੀ ਨਹੀਂ ਹੈਗੀ।
ਜੀ। ਗੁੱਲੇ ਵਾਲਾ ਥਣ ਸੋਹਣਾ, ਹੱਥੀ ਚਵਾਈ ਲੈ ਚਲ ਬੰਦੇ ਬੱਚੇ ਤੇ। ਤੇ ਰੇਟ ਬਿਆਸੀ ਹਜ਼ਾਰ ਰੁਪਏ, ਮੌਕੇ ਤੇ ਗੁੰਜਾਇਸ਼ ਹੋ ਜੂ। ਧਾਰਾਂ ਆਪਾਂ ਮਾਰ ਕੇ ਦਿਖਾਤੀਆਂ। ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ। ਦੋ ਬਹਿੜਾਂ ਤੇ ਇੱਕ ਜਰਸੀ ਤੇ ਇੱਕ ਐਚ ਐਫ, ਉਹਦੇ ਮਗਰ ਆ ਗਈ ਬੱਛੀ।
ਬੈਠਾ ਦਾ ਵੀਰੇ ਆਪਣੇ ਕੋਲ ਮੰਨ ਵੀ ਕੱਲ ਨੂੰ ਅੱਠ ਤੋਂ ਦਸ ਹੋਰ ਆ ਜਾਣਗੀਆਂ ਟੌਪ ਦੀਆਂ।
ਕਿ ਕਿਸੇ ਵੀ ਨੇ ਗੱਭਾ ਲੈਣੇ ਤਾਂ ਵੀ ਆ ਜਾਏ, ਕੋਈ ਚੱਕਰ ਵਾਲੇ ਜੀ।
ਸਾਰੇ ਗੱਭਣ ਵੀ ਆ ਜੂ। ਹਾਂ।
ਸੋ ਵੀਡੀਓ ਦੇਖਣ ਲਈ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।
ਮੂੰਹੋਂ ਦੋ।